ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਅਮਨ ਅਰੋੜਾ ਜੀ ਦਾ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਪ੍ਰਧਾਨ ਆਮ ਆਮ ਆਦਮੀ ਪਾਰਟੀ, ਉਹਨਾਂ ਦੀ ਸਮੁੱਚੀ ਟੀਮ, ਅਫੀਸਰ ਸਾਹਿਬਾਨ, ਐਸਡੀਐਮ ਸਾਹਿਬਾਨ, ਪੁਲਿਸ ਅਫੀਸਰ ਸਾਹਿਬ, ਹੋਰ ਵੱਖ-ਵੱਖ ਮਹਿਕਮੇ ਦੇ ਬੀਡੀਓ ਸਾਹਿਬ, ਐਸਡੀਓ ਸਾਹਿਬ, ਹੋਰ ਜਿੰਨੇ ਵੀ ਮਹਿਕਮੇ ਦੇ ਮੁਲਾਜ਼ਮ ਨੇ, ਅਫੀਸਰ ਸਾਹਿਬਾਨ ਨੇ, ਮੈਂ ਸਮੁੱਚਿਆਂ ਦਾ ਧੰਨਵਾਦ ਵੀ ਕਰਦਾ ਤੇ ਨਗਰ ਨਿਵਾਸੀਆਂ ਦਾ, ਮਾਈਆਂ ਵੀਰਾਂ ਭੈਣਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਅਮਨ ਅਰੋੜਾ ਜੀ ਨੇ ਪਹਿਲਾਂ ਤੋਂ ਹੀ ਆਪਣੇ ਨਗਰ ਨੂੰ ਇੱਕ ਨੰਬਰ ਤੇ ਰੱਖਿਆ ਹੋਇਆ ਹੈ। ਜਦ ਵੀ ਨਗਰ ਦੀ ਵਿਕਾਸ ਦੀ ਗੱਲ ਹੁੰਦੀ ਹੈ, ਚਾਹੇ ਪਾਣੀ ਦਾ ਕੰਮ ਹੋਵੇ, ਅੱਜ ਵੀ ਚਾਲੀ ਲੱਖ ਦੇ ਲਗਭਗ, ਚਾਲੀ ਲੱਖ ਦਾ ਜਿਹੜਾ ਪ੍ਰੋਜੈਕਟ ਹੈ, ਇਹ ਪਾਣੀ ਨੂੰ, ਛੱਪੜ ਦਾ ਜਿਹੜਾ ਪਾਣੀ ਹੈ ਆਪਣਾ ਗੰਦਾ ਪਾਣੀ, ਇਹਦੇ ਵਿਕਾਸ ਵਾਸਤੇ, ਇਹਦੇ ਪ੍ਰਬੰਧ ਵਾਸਤੇ ਚਾਲੀ ਲੱਖ ਰੁਪਏ ਦੇ ਇਹਨਾਂ ਨੇ ਉਦਘਾਟਨ ਕੀਤਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ, ਕਿਉਂਕਿ ਰੁਝੇਵਾਂ ਬਹੁਤ ਹੈ, ਪਾਰਟੀ ਦੇ ਪ੍ਰਧਾਨ ਨੇ, ਆਪਾਂ ਨੂੰ ਪਤਾ ਹੀ ਹੈ, ਹਰ ਟਾਈਮ ਹਰ ਸਮੇਂ ਰਾਤ ਨੂੰ ਘੱਟ ਸੌਣਾ, ਸਵੇਰੇ ਅੰਮ੍ਰਿਤ ਵੇਲੇ ਜਾਣਾ, ਹੋਰ ਕਰਨਾ, ਕਿੰਨੇ ਕਿੰਨੇ ਕੰਮ ਨੇ, ਆਪਦੇ ਰੁਝੇਵਿਆਂ ਚੋਂ ਆਪਣਾ ਕੀਮਤੀ ਸਮਾਂ ਕੱਢ ਕੇ ਆਪਾਂ ਨੂੰ ਨਿਵਾਜਿਆ। ਮੈਂ ਹੁਣ ਬੇਨਤੀ ਕਰਦਾ ਸਰਪੰਚ ਸਾਹਿਬ ਨੂੰ, ਉਹ ਅਗਲਾ ਜੋ ਵੀ ਪ੍ਰੋਗਰਾਮ ਹੈ ਉਹ ਸੰਗਤਾਂ ਨਾਲ ਸਾਂਝਾ ਕਰਨ। ਸਰਪੰਚ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਹੈ ਪ੍ਰਮਾਤਮਾ ਦਾ। ਸ਼ਹੀਦ ਬਾਬਾ ਸਿੱਧ ਜੀ ਦੀ ਇਹ ਪਵਿੱਤਰ ਧਰਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਧੰਨਵਾਦ ਹੈ ਕਿ ਅੱਜ ਆਪਣੇ ਪਿੰਡ ਦੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ ਸ੍ਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ ਤੇ ਪ੍ਰਧਾਨ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਨਾਲ ਸਾਡੇ ਡਿਵੀਜ਼ਨ ਦੇ ਐਸਡੀਐਮ ਸਾਹਿਬ, ਐਸਡੀਓ ਸਾਹਿਬ ਡਿਪਾਰਟਮੈਂਟ ਦੇ ਤੇ ਬੀਡੀਪੀਓ ਸਾਹਿਬ, ਸਾਡੇ ਪੁਲਿਸ ਦੇ ਅਧਿਕਾਰੀ, ਮੈਂ ਸਾਰਿਆਂ ਦਾ ਆਪਣੀ ਗ੍ਰਾਮ ਪੰਚਾਇਤ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਉਚੇਚੇ ਤੌਰ ਤੇ ਸਾਡੇ ਪਿੰਡ ਦਾ ਦੌਰਾ ਕੀਤਾ। ਮੰਤਰੀ ਸਾਹਿਬ ਦਾ ਉਚੇਚੇ ਤੌਰ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਹਰ ਪਲ ਜਦੋਂ ਅਸੀਂ ਕੋਈ ਵੀ ਕੰਮ ਮੰਤਰੀ ਸਾਹਿਬ ਨੂੰ ਕਿਹਾ, ਇਹਨਾਂ ਨੇ ਬੜੀ ਖੁਸ਼ੀ ਦੇ ਨਾਲ ਬਿਨਾਂ ਮੱਥੇ ਦੇ ਤਿਉੜੀਆਂ ਪਾਇਆਂ ਸਾਡੀ ਹਰ ਇੱਕ ਕੰਮ ਨੂੰ ਪੂਰਾ ਕਰਨ ਦਾ ਯਤਨ ਕੀਤਾ। ਕਿਉਂਕਿ ਕੰਮ ਇਦਾਂ ਦੇ ਹੁੰਦੇ ਨੇ ਜੋ ਸਾਡੀ ਮਾਨਸਿਕਤਾ ਹੈ, ਕੰਮ ਕਦੇ ਵੀ ਇਨਸਾਨ ਦਾ ਪੂਰਾ ਨਹੀਂ ਹੋ ਸਕਦਾ। ਪਰ ਫਿਰ ਵੀ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਸਾਡੇ ਪਿੰਡ ਦਾ, ਮੈਂ ਮੰਤਰੀ ਸਾਹਿਬ ਸਿਰਫ ਦੋ ਮਿੰਟ ਲਊਂਗਾ, ਦਿਓ ਦਿਓ, ਤੁਹਾਨੂੰ ਵੀ ਬਹੁਤ ਰੁਝੇਵੇਂ ਨੇ। ਸੂਏ ਦਾ ਪਾਣੀ, ਨਹਿਰੀ ਪਾਣੀ, ਆਪਣੇ ਪਿੰਡ ਦੇ ਵਿੱਚ ਤੁਸੀਂ ਜਿਤਨੇ ਵੀ ਬਜ਼ੁਰਗ ਬੈਠੇ ਹੋ ਸਾਰੇ, ਆਪਾਂ ਨੇ ਸਾਰਿਆਂ ਨੇ ਦੇਖਿਆ ਪਿਛਲੇ ਸਰ ਸੱਠ ਸੱਤਰ ਸਾਲਾਂ ਤੋਂ ਸਾਡੇ ਪਿੰਡ ਨੂੰ ਪਾਣੀ ਲੱਗਿਆ ਸੀ ਔਰ ਪੰਜਾਬ ਦਾ ਸੱਤ ਕਰੋੜ ਦਾ ਪ੍ਰੋਜੈਕਟ ਪੂਰੇ ਪੰਜਾਬ 'ਚ ਕਿਤੇ ਨਹੀਂ ਲੱਗਿਆ, ਆਪਣੇ ਪਿੰਡ ਨੂੰ ਮੰਤਰੀ ਸਾਹਿਬ ਨੇ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਮੰਤਰੀ ਸਾਹਿਬ ਦਾ। ਸਾਹਮਣੇ ਆਪਣੇ ਲਾਇਬ੍ਰੇਰੀ ਤੇ ਪੰਚਾਇਤ ਭਵਨ ਬਣਿਆ ਹੋਇਆ ਹੈ, ਇਹ ਵੀ ਇਹਨਾਂ ਦੀ ਦੇਣ ਹੈ। ਅੱਜ ਇਹ ਜਿਹੜਾ ਆਪਣੇ ਪਿੰਡ ਦੀ ਇਹ ਗੰਦੇ ਪਾਣੀ ਦੀ ਨਿਕਾਸੀ ਵਾਸਤੇ, ਛੱਪੜ ਦੀ ਨਿਕਾਸੀ ਵਾਸਤੇ ਅਸੀਂ ਕਾਫੀ ਸਮੇਂ ਤੋਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹ ਵੀ ਅੱਜ ਆਪਣੀ ਡਿਮਾਂਡ ਮੰਤਰੀ ਸਾਹਿਬ ਨੇ ਪੂਰੀ ਕੀਤੀ ਹੈ। ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਸਾਰੀਆਂ ਮੰਗਾਂ ਨੂੰ ਪੂਰਾ ਕੀਤਾ। ਔਰ ਇਸ ਦੇ ਨਾਲ ਮੰਤਰੀ ਸਾਹਿਬ, ਪਿੰਡ ਵਾਸੀਆਂ ਦੀਆਂ ਕੁਝ ਮੰਗਾਂ ਨੇ, ਮੈਂ ਤੁਹਾਡੀ ਆਗਿਆ ਦੇ ਨਾਲ ਜੇ ਪੜ੍ਹਦਾ। ਨਹੀਂ ਸਰ, ਪਲੀਜ਼ ਥੋੜਾ ਜਿਹਾ। ਤੇ ਸਭ ਤੋਂ ਪਹਿਲਾਂ ਸਰ, ਜਿਹੜੀ ਸਾਡੀ ਫਿਰਨੀ ਹੈ ਪਰਲੀ, ਉਹ ਵੈਸੇ ਤੁਹਾਡੇ ਜ਼ਿਆਦਾ ਹੈ ਜਿੱਦਾਂ ਤੁਸੀਂ ਕਿਹਾ ਹੈਗਾ, ਉਹਦੇ ਉੱਤੇ ਜ਼ਰੂਰ ਧਿਆਨ ਦਿਓ ਸਰ। ਉਸ ਦੇ ਨਾਲ ਸਾਡੇ ਪਿੰਡ ਮਹਿਲਾ ਨੂੰ ਜਿਹੜਾ ਇੱਕ ਰਸਤਾ ਜਾਂਦਾ ਜੀ, ਇੱਥੇ ਸਾਡਾ ਸਾਰਾ ਰਮਦਾਸੀਆ ਭਾਈਚਾਰਾ ਰਹਿੰਦਾ ਜੀ, ਬਹੁਤ ਬੁਰੀ ਹੱਕ ਕੰਡੀਸ਼ਨ ਹੈ ਸਰ। ਜੇ ਤੁਹਾਡੇ ਕੋਲ ਸਮਾਂ ਹੋਇਆ ਦੇਖਣ ਦਾ, ਉਹਨੂੰ ਦੇਖ ਵੀ ਸਕਦੇ ਹੋ, ਬਹੁਤ ਹੀ ਜ਼ਿਆਦਾ ਬੁਰੀ ਕੰਡੀਸ਼ਨ ਹੈ। ਉਸ ਤੋਂ ਬਾਅਦ ਇੱਕ ਸਟੇਡੀਅਮ ਸਰ, ਸਾਡੇ ਪਿੰਡ ਦੀ ਮੰਗ ਹੈ ਜੀ, ਜੋ ਸਟੇਡੀਅਮ ਜਿਹੜਾ ਸਾਡੇ ਸਾਹਮਣੇ ਜਗ੍ਹਾ ਸਰ ਇੱਥੇ ਬਣ ਜੇ ਜੀ, ਪਿੰਡ ਦੇ ਵਿੱਚ ਜਦੋਂ ਵੜਨ ਸਾਰ ਹੀ ਹੈ ਸਰ।
ਤੇ ਬਾਕੀ ਸਰ ਜਿਹੜਾ ਸੀਵਰੇਜ ਹੈ ਸਰ ਸਾਡਾ, ਇਹ ਕਾਫੀ ਜਗ੍ਹਾ ਤੇ ਰਹਿੰਦਾ ਸਰ, ਬਹੁਤ ਬੁਰੀ ਹਾਲਤ ਹੈ। ਗੁਜਰਾਂ ਵਾਲੇ ਪਹੇ ਦੇ ਉੱਤੇ ਸਰ ਸੀਵਰੇਜ ਘਰ ਨੇ, ਬਹੁਤ ਬੁਰੀ ਕੰਡੀਸ਼ਨ ਹੈ ਸਰ। ਮਹਿਲਾਂ ਵਾਲੇ ਪਹੇ ਤੇ ਇੱਧਰ ਜਦੋਂ ਘਰਾਚੋਂ ਨੂੰ ਜਾਂਦੇ ਸਰ, ਇੱਥੇ ਇਹ ਇਹਦੇ ਉੱਤੇ ਜ਼ਰੂਰ ਧਿਆਨ ਦਿੱਤਾ ਜਾਵੇ ਸਰ ਸੀਵਰੇਜ ਦੇ ਮਾਮਲੇ 'ਚ। ਬਾਕੀ ਜਿਹੜਾ ਤੁਸੀਂ ਇਹ ਕਰਤਾ, ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਸਰ। ਇੱਕ ਸਰ ਬੱਚਾ ਦੀ ਜਿਹੜੀ ਗਲੀ ਜਾਂਦੀ ਹੈ ਸਾਡੇ, ਇਹ ਪਲੀਜ਼ ਸਰ ਇਹਦੇ ਉੱਤੇ ਜ਼ਰੂਰ ਕਰਿਓ ਜੀ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਸਾਰੀ ਸਾਰੀ ਸੰਗਤ ਦੇ ਨਾਲ ਸਾਂਝੀ ਕਰੋ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਬਹੁਤ ਹੀ ਬੈਠੋ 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 ਬੈਠੋ। ਬਹੁਤ ਹੀ ਪਰਮ ਤੇ ਸਤਿਕਾਰਯੋਗ ਨਗਰ ਨਾਗਰੇ ਦੀਆਂ ਮੇਰੀਆਂ ਸਾਰੀਆਂ ਮਾਵਾਂ, ਭੈਣਾਂ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ ਵੀਰ, ਪਿੰਡ ਦੇ ਬਹੁਤ ਹੀ ਹਿੰਮਤੀ, ਮਿਹਨਤੀ, ਜੁਝਾਰੂ ਸਾਥੀ ਸਰਪੰਚ ਸਾਹਿਬ, ਸਾਰੇ ਇਹਨਾਂ ਦੇ ਪੰਚਾਇਤ ਮੈਂਬਰ, ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਐਸਡੀਐਮ ਮੈਡਮ, ਸਾਰੇ ਸਿਵਲ ਤੇ ਪੁਲਿਸ ਦੇ ਅਧਿਕਾਰੀ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਕਿ ਹਮੇਸ਼ਾ ਇਸ ਤਰ੍ਹਾਂ ਤੁਸੀਂ ਅੱਜ ਵੀ ਬਹੁਤ ਪਿਆਰ, ਮਾਣ, ਸਤਿਕਾਰ ਹੈ ਜਿਹੜਾ ਉਹ ਦਿੰਦੇ ਹੋ ਤੇ ਸਾਡੀ ਸਾਡੀ ਐਨਰਜੀ ਹੈ ਜਿਹੜੀ ਤਾਕਤ ਹੈ, ਉਹ ਜੇ ਕਹਿੰਦੇ ਨੇ ਵੀ ਤੇਲ ਕਿਸ ਚੀਜ਼ ਦਾ ਪੈਂਦਾ, ਮੇਰੇ ਤਾਂ ਤੇਲ ਇਸੇ ਗੱਲ ਨਾਲ ਪੈਂਦਾ ਕਿ ਤੁਸੀਂ ਸਾਰੇ ਇੰਨਾ ਪਿਆਰ ਦਿੰਦੇ ਹੋ ਤੇ ਉਸੇ ਗੱਲ ਨਾਲ ਹੀ ਭੱਜੇ ਫਿਰਦੇ ਆ, ਉਸੇ ਹੌਸਲੇ ਤੇ ਭੱਜੇ ਫਿਰਦੇ ਆ। ਸੋ ਅਹ, ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਜੋ ਤੁਸੀਂ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਲਾਈ ਸੀਗੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਹਲਕੇ ਦੇ ਵਿੱਚ ਇੱਕ ਮੇਰੀ ਜ਼ਿੰਮੇਵਾਰੀ ਲਈ ਸੀ ਔਰ ਜ਼ਿੰਮੇਵਾਰੀ ਵੀ ਬਹੁਤ ਵੱਡੇ ਮਾਣ ਸਤਿਕਾਰ ਨਾਲ ਲਾਈ ਸੀਗੀ ਕਿ ਪੰਜਾਬ ਦਾ ਪੂਰਾ ਰਿਕਾਰਡ ਹੀ ਤੋੜਤਾ ਸੀਗਾ। ਸੋ ਉਹੀ ਕੋਸ਼ਿਸ਼ ਚੱਲ ਰਹੀ ਹੈ ਕਿ ਜਿਵੇਂ ਤੁਸੀਂ ਰਿਕਾਰਡ ਤੋੜਨ ਦੀ ਕੋਸ਼ਿਸ਼ ਕੀਤੀ ਸੀਗੀ, ਉਹੀ ਰਿਕਾਰਡ ਮੈਂ ਸਾਰੇ ਨਾ ਸਹੀ ਕੁਛ ਨਾ ਕੁਛ ਕਾਇਮ ਕਰ ਸਕਾਂ। ਇਸੇ ਕਰਕੇ ਜਦੋਂ ਵੀ ਕੋਈ ਤੁਹਾਡਾ ਹੁਕਮ ਆਉਂਦਾ, ਉਹਨੂੰ ਸਿਰ ਮੱਥੇ ਪ੍ਰਵਾਨ ਕਰਕੇ ਉਹਦੇ ਉੱਪਰ ਕੰਮ ਸ਼ੁਰੂ ਕਰ ਦਿੰਦੇ ਆ। ਆਪਾਂ ਪੰਜਾਬ ਦੀ ਜਦੋਂ ਗੱਲ ਕਰਦੇ ਹਾਂ ਤਾਂ ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਕੰਮ ਨੇ ਹੋ ਚੁੱਕੇ। ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਨੇ ਜਿਹੜੀਆਂ ਉਹ ਬਿਨਾਂ ਪੈਸੇ, ਬਿਨਾਂ ਸਿਫਾਰਸ਼ਾਂ ਤੋਂ ਦਿੱਤੀਆਂ ਜਾ ਚੁੱਕੀਆਂ। ਕਿਸਾਨ ਵੀਰਾਂ ਦੇ ਲਈ ਜੋ ਸੱਪਾਂ ਦੀਆਂ ਸਿਰੀਆਂ ਮਾਧੇ ਅਹ, ਸ- ਅਹ, ਖੇਤਾਂ ਦੇ ਵਿੱਚ ਫਿਰਿਆ ਕਰਦੇ ਸੀਗੇ, ਪਾਣੀ ਦੇ ਨੱਕੇ ਵੱਢਦੇ, ਹੁਣ ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲੱਗੀ ਕਿ ਨਾ ਲੱਗੀ ਜੀ? ਇਹੀ ਚੀਜ਼ ਅਸੀਂ ਕਹਿੰਦੇ ਹਾਂ ਕਿ ਜੇ ਉਹੀ ਮੋਟਰਾਂ, ਉਹੀ ਤਾਰਾਂ, ਉਹੀ ਖੰਭੇ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਉਹੀ ਬਿਜਲੀ ਘਰ, ਉਹੀ ਮੁਲਾਜ਼ਮ ਤੇ ਉਹੀ ਕਿਸਾਨ ਵੀਰਾਂ ਦੀਆਂ ਮੋਟਰਾਂ, ਤੇ ਜੇ ਹੁਣ ਅਹ, ਪਾਣੀ ਆ ਸਕਦਾ, ਹੁਣ ਬਿਜਲੀ ਆ ਸਕਦੀ ਹੈ, ਤੇ ਪਹਿਲਾਂ ਕਿਉਂ ਨਾ ਆਈ?
ਉਹਨਾਂ ਡਾਕੂ ਤੇ ਜੀ।
ਹਾਂ, ਬਸ ਆਹੀ ਫਰਕ ਹੈ ਕਿ ਉਦੋਂ ਉਦੋਂ ਇਸ ਕੰਮ ਲੱਗੇ ਹੋਏ ਸੀਗੇ ਵੀ ਫੌੜੇ ਨਾਲ ਸਾਰਾ ਕੁਝ ਆਪਦੇ ਲਈ ਇਕੱਠਾ ਕਰ ਲਓ।
ਅਸੀਂ ਕਹਿੰਦੇ ਹਾਂ ਵੀ ਜਦੋਂ ਲੋਕਾਂ ਨੇ, ਰੱਬ ਰੂਪੀ ਲੋਕਾਂ ਨੇ ਏਡਾ ਵੱਡਾ ਮਾਣ ਬਖਸ਼ਤਾ ਤੇ ਲੋਕਾਂ ਲਈ ਕਰ ਲਓ। ਆ ਪਾਣੀਆਂ ਦੀ ਗੱਲ ਕੀਤੀ ਸਰਪੰਚ ਸਾਹਿਬ ਨੇ, ਪਾਣੀਆਂ ਦਾ ਅੱਜ ਤੱਕ ਪਾਣੀਆਂ ਦੇ ਨਾਂ ਤੇ ਇਕੱਲੀ ਪੰਜਾਬ 'ਚ ਰਾਜਨੀਤੀ ਹੋਈ ਹੈ, ਖੂਨ ਖਰਾਬਾ ਕਰਾਇਆ ਇਹਨਾਂ ਲੋਕਾਂ ਨੇ। S Y L ਦੇ ਨਾਂ ਤੇ ਖੂਨ ਦੀਆਂ ਨਦੀਆਂ ਵਹਿ ਜਾਣਗੀਆਂ, ਪਾਣੀ ਨਹੀਂ ਜਾਣ ਦੇਵਾਂਗੇ। ਪਾਣੀ ਤਾਂ ਇੰਨੇ ਸਾਲ ਚੁੱਪ ਚਪੀਤੇ ਕੋਈ ਬੋਲੇ ਹੀ ਨਹੀਂ ਹੈਗਾ, ਕੁਸਕੇ ਹੀ ਨਹੀਂ ਹੈਗਾ, ਐਂ ਜਾਈ ਗਿਆ, ਐਂ ਜਾਈ ਗਿਆ। ਹੁਣ ਜਿਹੜਾ ਪਾਣੀ ਆ ਰਿਹਾ ਹੈ, ਨਵੇਂ ਮੋਘੇ ਲੱਗ ਰਹੇ ਨੇ, ਅੰਡਰਗਰਾਉਂਡ ਪਾਈਪਲਾਈਨਾਂ ਪੈ ਰਹੀਆਂ ਨੇ। ਪਾਣੀ ਤਾਂ ਨਹੀਂ ਨਾ ਕੋਈ ਸਰਕਾਰ ਪੈਦਾ ਕਰ ਸਕਦੀ। ਪਾਣੀ ਤਾਂ ਜੇ ਕੁਦਰਤ ਨੇ ਦਿੱਤਾ ਹੈ ਤਾਂ ਹੀ ਪਹੁੰਚੂਗਾ ਕਿਤੇ। ਉਹ ਪਹਿਲਾਂ ਸੀਗਾ, ਪਹਿਲਾਂ ਵੀ, ਪਰ ਪਹਿਲਾਂ ਸਿਰਫ ਔਰ ਸਿਰਫ ਕਿਉਂਕਿ ਰਾਜਨੀਤੀ ਕਰਨੀ ਸੀਗੀ ਪਾਣੀ ਦੇ ਨਾਂ ਤੇ, ਇਸ ਕਰਕੇ ਖੂਨ ਦੀਆਂ ਨਦੀਆਂ ਦੀ ਗੱਲ ਕਰਦੇ ਸੀਗੇ, S Y L ਚ ਪਾਣੀ ਨਹੀਂ ਜਾਣ ਦਿੰਦੇ। ਪਾਣੀ ਤਾਂ ਚੁੱਪ ਚਪੀਤੇ ਬਾਹਰਲੇ ਰਾਜਾਂ ਨੂੰ ਕਿੰਨੇ ਸਾਲਾਂ ਤੋਂ ਜਾਈ ਜਾਂਦਾ ਸੀਗਾ। ਹੁਣ ਉਹੀ ਪਾਣੀ ਜਿਹੜਾ ਅਸੀਂ ਕਹਿੰਦੇ ਸੀ ਬਾਹਰ ਨਹੀਂ ਜਾਣ ਦਿੰਦੇ, ਅਸੀਂ ਤਾਂ ਆਪਦਿਆਂ ਨੂੰ ਦਵਾਂਗੇ, ਆਪਦੇ ਕਿਸਾਨਾਂ ਨੂੰ ਦਵਾਂਗੇ। ਤੇ ਜਿਹੜਾ ਪਹਿਲਾਂ ਇੱਕੀ ਪਰਸੈਂਟ ਜਾਂਦਾ ਸੀਗਾ, ਹੁਣ ਤਿੰਨਾਂ ਸਾਲਾਂ 'ਚ ਤਰੇਹਠ ਪਰਸੈਂਟ ਤੇ ਪਹੁੰਚ ਗਿਆ ਤੇ ਆਉਣ ਵਾਲੇ ਡੂਢ ਸਾਲ ਦੇ ਵਿੱਚ ਚੁਰਾਨਵੇਂ ਪਚਾਨਵੇਂ ਪਰਸੈਂਟ ਪਾਣੀ ਹੈ ਜਿਹੜਾ ਉਹ ਖੇਤਾਂ ਨੂੰ ਲੱਗਦਾ ਹੋ ਜਾਊਗਾ। ਆ ਜਿਹੜੀ ਸਰਪੰਚ ਸਾਹਿਬ ਨੇ ਗੱਲ ਕੀਤੀ ਸੱਤ ਕਰੋੜ ਦੇ ਮੋਘੇ ਵਾਲੀ, ਪੂਰੇ ਪੰਜਾਬ ਦੇ ਵਿੱਚੋਂ ਹੁਣ ਤੱਕ ਦਾ ਪਚੱਤਰ ਸਾਲਾਂ ਦੇ ਇਤਿਹਾਸ ਦਾ ਸਭ ਤੋਂ ਵੱਡਾ ਜੇ ਮੋਘਾ ਇੱਕ ਕਿਸੇ ਪਿੰਡ ਨੂੰ ਲੱਗਿਆ ਸੱਤ ਕਰੋੜ ਦਾ, ਤੇ ਉਹ ਆਪਣੇ ਨਾਗਰੇ 'ਚ ਲੱਗਿਆ, ਤੇ ਪਹਿਲਾਂ ਵਾਲੇ ਤੇ ਕਿਉਂ ਨਾ ਲੱਗੇ ਵੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕੋਈ ਕੋਈ ਅਹਿਸਾਨ ਨਹੀਂ ਹੈ ਸਾਡੀ। ਮੈਂ ਤਾਂ ਆਪਦੇ ਪਿਤਾ ਜੀ ਤੋਂ ਬਹੁਤ ਆਉਂਦਾ ਸੀ, ਉਹਨਾਂ ਤੋਂ ਇੱਕੋ ਗੱਲ ਸਿੱਖੀ ਹੈ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਜੇ ਲੋਕਾਂ ਨੇ ਤੇ ਪ੍ਰਮਾਤਮਾ ਨੇ ਤਾਕਤ ਬਖਸ਼ੀ ਹੋਵੇ ਤੇ ਫੇਰ ਵੀ ਬੰਦਾ ਕੁਝ ਲੋਕਾਂ ਦਾ ਨਾਂ ਸਵਾਰ ਸਕੇ, ਤੇ ਉਸ ਤੋਂ ਵੱਡਾ ਬਦਕਿਸਮਤ ਬੰਦਾ ਕੋਈ ਨਹੀਂ ਹੈਗਾ। ਹੁਣ ਜਦੋਂ ਮੈਨੂੰ ਤੁਸੀਂ ਇੰਨਾ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਤਾ ਕਿ ਇੱਥੋਂ ਰਿਕਾਰਡ ਤੋਂ ਮਾਰਜਨ ਤੇ ਜਿਤਾ ਕੇ ਵਿਧਾਨ ਸਭਾ 'ਚ ਭੇਜਤਾ, ਤੇ ਅੱਗੋਂ ਮੇਰੀ ਪਾਰਟੀ ਨੇ ਮੰਤਰੀ ਵੀ ਬਣਾਤਾ, ਪ੍ਰਧਾਨ ਵੀ ਬਣਾਤਾ, ਤੇ ਹੁਣ ਵੀ ਜੇ ਮੈਂ ਇਹ ਨਹੀਂ ਮੈਂ ਕਹਿੰਦਾ ਹੈਗਾ ਕਿ ਜੀ ਮੈਂ ਸੌ ਪਰਸੈਂਟ ਕੰਮ ਕਰਾ ਦੂੰ ਨਾ, ਸੌ ਪਰਸੈਂਟ ਤਾਂ ਕਈ ਵਾਰੀ ਕਰਦੇ ਵੀ ਹੁੰਦੇ, ਪਰ ਕੋਸ਼ਿਸ਼ ਹੈ ਜਿਹੜੀ ਉਹ ਸੌ ਪਰਸੈਂਟ ਕੰਮਾਂ ਨੂੰ ਕਰਾਉਣ ਦੀ ਹੋਊਗੀ, ਤੇ ਜੇ ਸਾਫ਼ ਨੀਅਤ ਹੋਵੇ ਤੇ ਮੈਂ ਸਮਝਦਾ ਕਿ ਫਿਰ ਉਹਨੂੰ ਤਾਂ ਬਾਬਾ ਨਾਨਕ ਵੀ ਬਰਕਤ ਪਾਉਂਦਾ ਉਸ ਚੀਜ਼ ਦੇ ਵਿੱਚ। ਸੋ ਇਸੇ ਕਰਕੇ ਕੰਮ ਨੇ ਜਿਹੜੇ ਇਹ ਭਾਈ ਹੋਈ ਜਾਂਦੇ ਨੇ। ਮੇਰੇ ਆ ਜਿਹੜਾ ਜਿਸ ਮਕਸਦ ਦੇ ਲਈ ਅੱਜ ਆਇਆ, ਆ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਤਕਰੀਬਨ ਪੌਣੇ ਦਸ ਕਰੋੜ ਦੇ ਕੰਮ ਨੇ ਜਿਹੜੇ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ। ਅੱਜ ਵੀ ਬੱਤੀ ਪਿੰਡਾਂ ਦੇ ਕੰਮ ਨੇ ਜਿਹੜੇ ਉਹ ਚਾਹੇ ਚਾਹੇ ਟੋਭੇ ਦੇ ਨਵੀਨੀਕਰਨ ਦਾ, ਚਾਹੇ ਹੈਲਥ ਔਰ ਵੈਲਨੈਸ ਸੈਂਟਰ ਖੋਲ੍ਹਣ ਦਾ, ਚਾਹੇ ਥਾਈਆਂ ਨੂੰ ਧਰਮਸ਼ਾਲਾਵਾਂ ਨੂੰ ਦੇਣ ਦੀ ਗੱਲ ਹੈ, ਚਾਹੇ ਕਿਸੇ ਕੋਈ ਕੋਈ ਗਲੀ ਬਣਨ ਵਾਲੀ ਹੈ, ਉਹਦੇ ਵਾਸਤੇ ਤਕਰੀਬਨ ਤਿੰਨ ਕਰੋੜ ਪਚਾਸੀ ਲੱਖ ਰੁਪਏ ਜਿਹੜਾ ਅੱਜ ਅੱਜ ਦੀ ਤਰੀਕ ਦੇ ਵਿੱਚ ਹਲਕੇ ਦੇ ਵਿੱਚ ਵੰਡ ਰਹੇ ਹਾਂ ਦਸ ਪਿੰਡਾਂ ਦੇ ਵਿੱਚ। ਆ ਜਿਹੜੇ ਜਿਸ ਕੰਮ ਵਾਸਤੇ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ, ਮੇਰੇ ਯਾਦ ਹੈ ਸਰਪੰਚ ਸਾਹਿਬ ਤੁਹਾਡੇ ਕੋਲ ਧਿਆਨ ਹੈ ਕਿ ਨਹੀਂ, ਮੈਂ ਇੱਕ ਦਿਨ ਫੰਕਸ਼ਨ ਤੇ ਆਇਆ ਸੀਗਾ ਤੁਹਾਡੇ ਕੋਲੇ ਪਿੰਡ, ਤੇ ਉਦੋਂ ਦੋ ਕੁ ਦਿਨ ਪਹਿਲਾਂ ਤੁਸੀਂ ਦੋ ਕੁ ਦਿਨ ਪਹਿਲੇ ਤੁਹਾਡੇ ਹਾਦਸਾ ਹੋ ਕੇ ਹਟਿਆ ਸੀਗਾ, ਜਦੋਂ ਬੰਦੇ ਇੱਧਰੋਂ ਸਕੂਟਰ ਮੋਟਰਸਾਈਕਲ ਤੇ ਆਉਂਦੇ ਸੀਗੇ ਟੋਭੇ 'ਚ ਡੁੱਬ ਕੇ, ਯਾਦ ਹੈ ਨਾ?
ਹਾਂਜੀ ਸਰ।
ਯਾਦ ਹੈ? ਮੇਰੇ ਯਾਦ ਹੈ, ਮੇਰੇ ਯਾਦ ਹੈ। ਜਦੋਂ ਤੁਸੀਂ ਉਹ ਦੱਸਿਆ ਸੀਗਾ ਵੀ ਐਂ ਕਰਕੇ ਸਾਡੇ ਪਿੰਡ ਹਾਦਸਾ ਹੋ ਗਿਆ ਤੇ ਉਹ ਪਰਿਵਾਰ ਹੈ ਜਿਹੜਾ ਪਰਿਵਾਰ ਹੀ ਵਿਚਾਰਾ ਖਤਮ ਹੋ ਗਿਆ, ਤੇ ਉਦੋਂ ਦਾ ਸੀਗਾ ਵੀ ਵੀ ਸਭ ਤੋਂ ਪਹਿਲਾਂ ਕੰਮ ਹੈ ਜਿਹੜਾ ਹੁਣ ਅਗਲੀ ਕਿਸ਼ਤ ਦੇ ਵਿੱਚ ਆਹ ਕਰਾਉਣਾ ਹੈ। ਸੋ ਅੱਜ ਤੁਹਾਡੇ ਇਸ ਟੋਭੇ ਵਾਸਤੇ ਚਾਲੀ ਲੱਖ ਰੁਪਏ ਜਿਹੜੇ ਦਾ ਕੰਮ ਹੈ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਤੇ ਇਹ ਇਹ ਜੋ ਅਸੀਂ ਪਲਾਨ ਬਣਾਇਆ ਹੈ, ਇਹਦੇ 'ਚ ਤੁਸੀਂ ਨਰੇਗਾ ਨਰੂਗਾ ਹੋਰ ਪਾ ਕੇ ਇਹ ਕੰਮ ਦਾ ਤਾਂ ਸਵਾਦ ਹੈ ਜੇ ਇਹ ਡੂਢੇ ਦੁੱਗਣੇ ਹੋ ਕੇ ਇਹ ਤੇ ਲੱਗੂਗਾ ਤੇ ਇਹੋ ਜਿਹਾ ਬਣ ਜਾਊਗਾ। ਨਕਸ਼ਾ ਸਾਡਾ ਬਣਾਇਆ ਹੋਇਆ ਹੈ। ਇਹਦੇ ਵਿੱਚ ਜਿਹੜੇ ਆਪਾਂ ਸੀਂਚੇਵਾਲ ਮਾਡਲ ਕਹਿੰਦੇ ਜਾਂ ਥਾਪਰ ਮਾਡਲ ਵੀ ਕਹਿੰਦੇ ਆ, ਉਹ ਬਣੂਗਾ। ਪਾਣੀ ਕਿਵੇਂ ਕਿ- ਕਿਹੜੀਆਂ ਪਾਸਿਓਂ ਆਊਗਾ, ਕਿਹੜੇ ਪਾਸੇ ਸਾਫ਼ ਹੋ ਕੇ ਨਿਕਾਸੀ ਹੋ ਕੇ ਦੂਜੇ ਪਾਸੇ ਜਾਊਗਾ, ਜਿਹੜੇ ਖੂਹ ਨੇ ਉਹ ਵੀ ਬਣਨਗੇ, ਆਸੇ-ਪਾਸੇ ਵਾਕਿੰਗ ਦਾ ਟਰੈਕ ਵੀ ਬਣੂਗਾ, ਉਹਦੇ 'ਚ ਚੇਨ ਲਿੰਕ ਫੈਂਸਿੰਗ ਵੀ ਹੋਊਗੀ ਕਿ ਕੋਈ ਬੰਦਾ ਗਲਤੀ ਨਾਲ ਵੀ ਉਹਦੇ ਵਿੱਚ ਕੋਈ ਸੱਟ ਫੇਟ ਨਾ ਖਾ ਲੇ, ਗਿਰ ਨਾ ਜਾਵੇ। ਸੋ ਇਹੋ ਜਿਹਾ ਵਧੀਆ ਪਲਾਨ ਬਣਾਇਆ ਹੋਇਆ ਸੀ। ਪਰ ਇਹਦੇ 'ਚ ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਕੰਮ ਇਹੋ ਜਿਹਾ ਹੋਣਾ ਚਾਹੀਦਾ ਹੈ। ਪੈਸਾ ਦੇਖੋ, ਇਹ ਰੁਪਈਏ ਜਿਹੜਾ ਚਾਲੀ ਲੱਖ ਦੇ ਕੇ ਚੱਲੇ ਆ, ਇਹ ਮੇਰਾ ਤਾਂ ਹੈ ਨਹੀਂਗਾ, ਇਹ ਪੈਸਾ ਤੁਹਾਡਾ ਹੈ। ਲੋਕਾਂ ਦਾ ਪੈਸਾ ਹੁੰਦਾ ਹੈ, ਲੋਕਾਂ ਦੇ ਉੱਪਰ ਹੀ ਲਾਉਣਾ ਹੁੰਦਾ ਹੈ। ਸਾਡਾ ਕੰਮ ਤਾਂ ਸਿਰਫ ਚੌਕੀਦਾਰ ਵਜੋਂ ਇੰਨਾ ਹੈ ਵੀ ਭਾਈ ਜਿਹੜਾ ਰੁਪਈਆ ਆਵੇ ਸਰਕਾਰ ਦੇ ਖਾਤੇ, ਉਹ ਸਹੀ ਤਰੀਕੇ ਨਾਲ ਆ ਜਾਏ ਤੇ ਰੁਪਈਏ ਦਾ ਸਵਾ ਕਰਕੇ ਲੋਕਾਂ 'ਚ ਲੱਗ ਜੇ, ਤੇ ਲੋਕ ਗਾਹਾਂ ਨੂੰ ਰੁਪਈਏ ਦਾ ਡੂਢ ਕਰਕੇ ਲਾ ਲੈਣਾ, ਤੇ ਸਵਾਦ ਤਾਂ ਉਸ ਗੱਲ ਦਾ ਆ। ਮੇਰੇ ਦੂਰ ਨਾ ਜਾਓ, ਮੈਂ ਇੱਕ ਦਿਨ ਆ ਰਿਹਾ ਸੀਗਾ, ਆ ਤੁਹਾਡੇ ਆ ਪਾਰਕ ਵਾਸਤੇ ਤਕੋਨੀ ਦੇ ਵਿੱਚ ਇਹਦੇ ਸੱਤ ਲੱਖ ਰੁਪਏ ਆਏ ਸੀ, ਪੰਜ ਆਏ ਸੀ, ਸੱਤ ਆਏ ਸੀ?
ਪੰਜ ਆਏ ਸੀ।
ਇਹ ਤਾਂ ਪਹਿਲਾਂ ਆਏ ਸੀਗਾ।
ਹਾਂਜੀ।
ਉਹ ਆਪਾਂ ਇਕੱਲੀਆਂ ਕੰਧਾਂ ਖੜੀਆਂ ਕਰਤੀਆਂ, ਪਾਰਕ ਨੂੰ ਕੰਧਾਂ ਦੀ ਤਾਂ ਲੋੜ ਨਹੀਂ, ਉਹ ਤੋਂ ਵਿੱਚ ਬਣਾਉਣ ਦੀ ਲੋੜ ਸੀਗੀ। ਮੈਂ ਮੈਂ ਕਹਿਣਾ ਮੇਰੇ ਮੇਰੇ ਕਹਿਣ ਦਾ ਮਤਲਬ, ਮੈਂ ਸਮਝ ਗਿਆ, ਮੈਂ ਕਹਿੰਦਾ ਜੋ ਵੀ ਸੀਗਾ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਇਹਦੇ ਜੋ ਲੱਗੇ, ਜੋ ਜਿਸ ਚੀਜ਼ ਦੀ ਜਿਹੋ ਜਿਹਾ ਟੋਭਾ ਹੋਣਾ ਚਾਹੀਦਾ, ਜਿਹੜਾ ਕਿ ਸਪੋਜ਼ ਕੋਈ ਗੰਦਾ ਪਾਣੀ ਆਉਂਦਾ ਹੈ, ਉਹ ਸਾਫ਼ ਹੋ ਕੇ ਅੱਗੇ ਜਾਵੇ ਤੇ ਲੋਕਾਂ ਦੇ ਲਈ ਇਹ ਸੈਰਗਾਹ ਵਾਲੀ ਥਾਂ ਬਣ ਜੇ। ਮੈਂ ਤੁਹਾਨੂੰ ਕਈ ਪਿੰਡਾਂ 'ਚ ਦਿਖਾ ਰਿਹਾ, ਇਹੋ ਜਿਹਾ ਬਣਿਆ ਪਿਆ, ਲੋਕ ਸੈਰ ਕਰਨ ਜਾਂਦੇ ਨੇ, ਉਹੋ ਜਿਹਾ ਬਣਨਾ ਚਾਹੀਦਾ। ਸੋ ਪੈਸਿਆਂ ਦੀ ਕੋਈ ਨਾ ਨੀਅਤ ਦੀ ਘਾਟ ਹੈ, ਨਾ ਪੈਸਿਆਂ ਦੀ ਘਾਟ ਹੈ। ਤੁਸੀਂ ਲਾਉਣ ਵਾਲੇ ਬਣੋ। ਪੈਸਾ ਕੰਮ ਪਿਛਲਾ ਮੈਨੂੰ ਪੈਸੇ ਲੱਗੇ ਦਿਖਾ ਦਿਆ ਕਰੋ ਵੀ ਯਾਰ ਰੁਪਈਏ ਦਾ ਸਵਾ ਲਾਤਾ, ਤੇ ਅਗਲੇ ਪੈਸੇ ਮੇਰੇ ਕੋਲੋਂ ਫੜ ਲਿਆ ਕਰੋ। ਠੀਕ ਹੈ ਜੀ। ਸੋ ਇਹ ਤੁਹਾਡੇ ਨਾਲ ਮੈਂ ਤੁਹਾਨੂੰ ਪਹਿਲੇ ਦਿਨ ਤੋਂ ਇਹੀ ਬੇਨਤੀ ਕਰਦਾ। ਬਾਕੀ ਜਿਹੜੇ ਰਹੀ ਤੁਹਾਡੇ ਅਗਲੇ ਅਹ, ਕੰਮਾਂ ਦੀ, ਤੁਸੀਂ ਗੱਲ ਕੀਤੀ ਬਾਹਰਲੀ ਫਿਰਨੀ ਦੀ, ਉਹ ਫਿਰਨੀ ਪਹਿਲਾਂ ਮਹਿਕਮੇ ਨੇ ਉਹ ਤਿਆਰ ਕਰਤੀ ਸੀਗੀ, ਪਲਾਨ ਬਣਾਤਾ ਸੀਗਾ ਦਸ ਫੁੱਟ ਦਾ, ਪਰ ਉਹ ਮੈਂ ਆਪ ਕੈਂਸਲ ਕੀਤਾ। ਉਹ ਇਸ ਕਰਕੇ ਕੈਂਸਲ ਕੀਤਾ ਕਿਉਂਕਿ ਪਿੰਡ ਵੱਡਾ ਹੈ, ਆਬਾਦੀ ਜ਼ਿਆਦਾ ਹੈ, ਲਾਂਘਾ ਕਈ ਪਿੰਡਾਂ ਦਾ ਇਹਦੇ ਵਿੱਚ ਦੀ ਹੈਗਾ, ਦਸ ਫੁੱਟ ਵਾਲੀ ਤੁਹਾਡੇ ਚੱਲਣੀ ਨਹੀਂ ਹੈਗੀ। ਸੋ ਹੁਣ ਅਠਾਰਾਂ ਫੁੱਟ ਦੀ ਬਣਨ ਜਾ ਰਹੀ ਹੈ, ਉਹ ਚ ਮਹੀਨਾ ਦੋ ਮਹੀਨੇ ਫਾਲਤੂ ਜ਼ਰੂਰ ਲੱਗ ਜਾਣਗੇ, ਪਰ ਅਠਾਰਾਂ ਫੁੱਟ ਹੀ ਇਹੋ ਜਿਹੀ ਸੜਕ ਬਣੂਗੀ ਜਿਹਦੇ ਨਾਲ ਜਿਹਦੇ ਨਾਲ ਤੁਹਾਨੂੰ ਮ- ਮ- ਲੰਮਾ ਸਮਾਂ ਮੁੜ ਕੇ ਕੋਈ ਦਿੱਕਤ ਨਹੀਂ ਆਉਣ ਦਿੰਦੇ ਹੈਗੇ। ਇਹ ਤੋਂ ਇਲਾਵਾ ਤੁਸੀਂ ਜਿਹੜੀ ਗੱਲ ਕੀਤੀ, ਤੁਸੀਂ ਉਹ ਜਿੱਥੇ ਆਪਣਾ, ਮੈਂ ਤੁਹਾਨੂੰ ਕਿਹਾ ਨਾ, ਤੁਹਾਡੇ ਪਿੰਡਾਂ ਦੀਆਂ ਗੱਲਾਂ ਤਾਂ ਤੁਸੀਂ ਤਾਂ ਪੜ੍ਹ ਕੇ ਬੋਲਦੇ, ਮੇਰੇ ਤਾਂ ਦਿਲ ਤੇ ਲਿਖੀਆਂ ਪਈਆਂ ਨੇ। ਜਿਹੜਾ ਤੁਸੀਂ ਉਹ ਉਹ ਜਿਹੜੀ ਗੱਲ ਕਰਦੇ ਸੀਗੇ ਜਿੱਥੇ ਆਪਣਾ ਦਲਿਤ ਭਾਈਚਾਰੇ ਵਾਲਾ ਹੈਗਾ, ਉਹ ਨਾ ਨਾ ਆ ਜਿਹੜਾ ਜਿਹੜਾ ਅੱਗੇ ਜਿਹਦੇ ਅੱਗੇ ਸ਼ਮਸ਼ਾਨ ਘਾਟ ਹੈ, ਹਾਂ, ਉਹਦੇ 'ਚ ਸ਼ਮਸ਼ਾਨ ਘਾਟ ਵੀ ਮੇਰਾ ਦੇਖਿਆ, ਉਹ ਗਲੀ ਵੀ ਦੇਖੀ ਹੋਈ ਹੈ, ਉਹਦੇ ਵੀ ਕੰਮ ਹੈ ਜਿਹੜਾ ਉਹਦੇ ਬੜੀ ਜਲਦੀ ਹੋ ਜਾਊਗਾ। ਜਿਹੜਾ ਤੁਸੀਂ ਗੱਲ ਕੀਤੀ ਹੈ ਸਟੇਡੀਅਮ ਦੀ, ਸਟੇਡੀਅਮ ਦਾ ਚੌਵੀ ਲੱਖ ਚੁਰਾਸੀ ਹਜ਼ਾਰ ਰੁਪਏ ਜਿਹੜਾ ਇਹਦਾ ਇੱਕ ਅਗਸਤ ਨੂੰ ਟੈਂਡਰ ਖੁੱਲ ਜਾਊਗਾ ਜੀ। ਸਟੇਡੀਅਮ ਵਾਸਤੇ ਇਹੋ ਜਿਹਾ ਸਟੇਡੀਅਮ ਬਣਾਵਾਂਗੇ ਕਿ ਦੂਰੋਂ ਦੂਰੋਂ ਮੁੰਡੇ ਕੁੜੀਆਂ ਨੇ ਜਿਹੜੇ ਉਹ ਖੇਡਣ ਆਉਣਗੇ। ਚੌਵੀ ਲੱਖ ਚੁਰਾਸੀ ਹਜ਼ਾਰ ਰੁਪਏ ਦਾ ਪੈਸੇ ਹੋ ਚੁੱਕੇ ਮਨਜ਼ੂਰ, ਸਾਰਾ ਕੁਝ ਹੋ ਚੁੱਕਿਆ, ਟੈਂਡਰ ਲੱਗਿਆ ਹੋਇਆ, ਇੱਕ ਅਗਸਤ ਨੂੰ ਟੈਂਡਰ ਖੁੱਲ ਜੂ ਇਹਦਾ। ਠੀਕ ਹੈ ਜੀ। ਜਿਹੜੀ ਅਠਾਰਾਂ ਫੁੱਟੀ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਇਹਦਾ ਟੈਂਡਰ ਜਿਹੜਾ ਆ ਬਾਹਰਲੀ ਫਿਰਨੀ ਦੀ ਤੁਸੀਂ ਗੱਲ ਕਰਦੇ ਹੋ, ਬਿਆਸੀ ਲੱਖ ਰੁਪਏ ਦੇ ਹੈ ਇਹ। ਇੱਕੀ ਦਿਨਾਂ ਦੇ ਵਿੱਚ ਪੱਚੀ ਸੱਤ ਨੂੰ ਟੈਂਡਰ ਫਲੋਟ ਹੋਊਗਾ ਇਹਦਾ। ਸਾਡੇ ਕੋਲ ਇਕੱਲਾ ਜਿਹੜਾ ਤੁਸੀਂ ਕੰਮ ਕਹਿ ਦਿੰਦੇ ਹੋ ਨਾ ਜੀ, ਉਹਦੇ ਇਕੱਲੇ ਇਕੱਲੇ ਅਸੀਂ ਡੇਟ ਬਾਉਂਡ ਕਰਦੇ ਹਾਂ ਵੀ ਕਿਹੜੀ ਡੇਟ ਨੂੰ ਕਿਹੜਾ ਕੰਮ ਹੋਊਗਾ। ਹੁਣ ਇਹ ਸਾਰਾ ਕੁਝ ਇਸ ਫਿਰਨੀ ਦਾ ਪਾਸ ਕਰਾ ਰੱਖਿਆ। ਅੱਜ ਕਿੰਨੀ ਹੋ ਗਈ? ਬਾਈ ਹੋ ਗਈ। ਅੱਜ ਮੰਗਲਵਾਰ ਹੈ, ਅਹ ਸ਼ੁੱਕਰਵਾਰ ਨੂੰ ਪੱਚੀ ਤਰੀਕ ਨੂੰ ਟੈਂਡਰ ਲੱਗ ਜੂਗਾ। ਉਹ ਇੱਕੀ ਕੁ ਦਿਨਾਂ ਦਾ ਟੈਂਡਰ ਹੋਊਗਾ ਤੇ ਮੇਰੇ ਖਿਆਲ ਦੇ ਵਿੱਚ ਆ ਜਦੋਂ ਨੂੰ ਮੀਂਹਾਂ ਦਾ ਕੰਮ ਮੁੱਕੂਗਾ, ਮਹੀਨੇ ਡੇਢ ਮਹੀਨੇ ਨੂੰ, ਦੋ ਕੁ ਮਹੀਨੇ ਦੇ ਵਿੱਚ ਵਿੱਚ ਆਪਾਂ ਕੰਮ ਜਿਹੜਾ ਬਾਹਰਲੀ ਫਿਰਨੀ ਦਾ ਉਹ ਚਾਲੂ ਕਰਾ ਦਾਂਗੇ। ਸੋ ਹੋਰ ਇਹ ਤੋਂ ਇਲਾਵਾ ਕੋਈ ਹੁਕਮ ਹੈ ਦੱਸੋ।
ਇੱਕ ਸਰ ਜੀ, ਆ ਥੋੜਾ ਜਿਹਾ ਸਮਾਂ ਹੈ ਬਾਬਾ ਸਿੱਧੇ ਮੂਹਰੇ ਜੀ।
ਹਾਂਜੀ।
ਇੱਥੇ ਆਪਾਂ ਨੇ ਤੈਅ ਹੋ ਇੱਟਾਂ ਪਾਉਣੀਆਂ ਨੇ ਜੀ ਲਓ।
ਪਾ ਦਿੰਦੇ ਬਾਪੂ, ਗੱਲ ਹੈ ਕੋਈ ਉਹ ਇਹ ਤਾਂ ਇਹ ਤਾਂ ਜਿੰਨੇ ਕੰਮ ਆਉਂਦੇ ਨੇ ਨਾ, ਇੰਨੇ ਕੁ ਤਾਂ ਇਹ ਤਾਂ ਉਹ ਕਹਿੰਦੇ ਨੇ ਵੀ ਇੰਨੇ ਕੁ ਤਾਂ ਰੂੰਗੇ ਝੁੰਗੇ ਦੇ ਚੀਟਾਂ ਲਾ ਲਿਆ ਕਰੋ ਤੁਸੀਂ।
ਤੁਹਾਡੀ ਕਿਰਪਾ ਹੋਈ ਜੀ।
ਕੌਣ ਬੋਲਦਾ, ਕਿਉਂ ਟੈਨਸ਼ਨ ਲੈਂਦੇ ਹੋ? ਸੋ ਤੁਹਾਡਾ ਸਾਰਿਆਂ ਦਾ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਮਾਣ ਸਤਿਕਾਰ ਤੁਸੀਂ ਦਿੰਦੇ ਹੋ। ਨਾਲ ਮੇਰੀ ਇੱਕ ਬੇਨਤੀ ਹੋਰ ਹੈ ਸਾਰਿਆਂ ਦੇ ਚਰਨਾਂ 'ਚ ਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸੁਨਾਮ ਇੱਕ ਬਹੁਤ ਵੱਡਾ ਫੰਕਸ਼ਨ ਰੈਲੀ ਆਪਾਂ ਕਰ ਰਹੇ ਹਾਂ ਦਾਣਾ ਮੰਡੀ ਦੇ ਵਿੱਚ, ਜਿਹਦੇ ਵਿੱਚ ਹਰ ਸਾਲ ਮਾਨ ਸਾਹਿਬ ਤਾਂ ਆਉਂਦੇ ਹੀ ਨੇ, ਸੀਐਮ ਸਾਹਿਬ, ਇਸ ਵਾਰੀ ਆਪਣੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੇ ਉਹ ਵੀ ਆ ਰਹੇ ਨੇ। ਬਹੁਤ ਵੱਡਾ ਫੰਕਸ਼ਨ ਹੋਣ ਜਾ ਰਿਹਾ ਹੈ, ਸਾਰਿਆਂ ਨੇ ਉੱਥੇ ਪਹੁੰਚਣਾ ਵੀ ਹੈ ਤੇ ਬਹੁਤ ਸਾਰੀਆਂ ਵੱਡੀਆਂ ਸੌਗਾਤਾਂ ਨੇ ਜਿਹੜੀਆਂ ਉਹ ਸੁਨਾਮ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਉਹ ਦੇ ਕੇ ਵੀ ਜਾਣਗੇ। ਉਹ ਸਾਰਾ ਕੁਝ ਤਿਆਰ ਮੇਰਾ ਕੀਤਾ ਪਿਆ, ਉਹਨਾਂ ਤੋਂ ਨੀਂਹ ਪੱਥਰ ਜਿਹੜਾ ਮੈਂ ਉਹ ਰਖਵਾਉਣਾ। ਸੋ ਸਾਰਿਆਂ ਨੇ ਉੱਥੇ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਗਿਣਤੀ 'ਚ ਉਹ ਸਾਰਿਆਂ ਨੇ ਪਹੁੰਚਣਾ। ਸੋ ਸਾਰਿਆਂ ਦਾ ਤੁਹਾਡਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਇੱਕ
ਅਹ ਸਰ, ਇੱਕ ਬੇਨਤੀ ਹੈ ਜੀ, ਦੋ ਮਿੰਟ ਸਰ ਪਲੀਜ਼ ਬੈਠਿਓ ਤੁਸੀਂ। ਇਹ ਸਾਡੇ ਕੁਝ ਬਜ਼ੁਰਗਾਂ ਦੀਆਂ ਦੋ ਚਾਰ ਗੱਲਾਂ ਨੇ ਸਰ, ਪਲੀਜ਼ ਸੁਣ ਕੇ ਜਾਇਓ ਜੀ।
ਹਾਂਜੀ, ਇੱਧਰ ਹੀ ਹੋਏ ਨੇ ਪਰ ਆਪਾਂ
ਇੱਥੇ ਇੱਥੇ ਕਰ ਸਰ।
ਹਾਂਜੀ।
ਸਾਡੇ ਦੋ ਚੌਕੀਦਾਰਾਂ ਦਾ ਜੀ ਹਲਕੇ ਦਾ ਦੋਵੇਂ ਚੌਕੀਦਾਰ ਖਤਮ ਨੇ, ਇੱਕ ਕੈਂਸਲ ਕਰਤਾ ਜੀ, ਇੱਕ ਦੀ ਮੌਤ ਹੋ ਗਈ ਸੀ। ਦੋ ਸਾਲ ਦੇ ਸੀ ਐਂ ਕਰਦੇ ਜੀ।
ਚੌਕੀਦਾਰ ਸਰ, ਸਾਨੂੰ ਵੀ ਬੜੀ ਸਮੱਸਿਆ ਸਰ, ਚੌਕੀਦਾਰ ਕੋਈ ਵੀ ਨਹੀਂ ਹੈ ਸਾਡੇ ਕੋਲ।
ਮੇਰੇ ਲੈਵਲ ਤੇ ਮੇਰੇ ਕੋਲ ਭੇਜੋ ਬਣਾ ਕੇ ਜਿਹੜਾ ਐਪਲੀਕੇਸ਼ਨ ਮੂਵ ਕਰੋ।
ਠੀਕ ਹੈ ਸਰ। ਸਰ, ਅਸੀਂ ਮੂਵ ਕਰ ਦਿੱਤੀ ਹੈ, ਕਈ ਵਾਰੀ ਦਿੱਤੀ, ਕਈ ਵਾਰੀ। ਮੈਂ ਸਰ ਆਪਣੇ ਲੈਟਰ
ਰੱਖਦੇ ਹੀ ਨਹੀਂ ਆਪਾਂ।
ਦੁਬਾਰਾ ਦੁਬਾਰਾ
ਇੱਕ ਚੌਕੀਦਾਰ ਬਣਾਇਆ, ਮੈਨੂੰ ਪਿੰਡ ਭੁੱਲਦਾ ਹੈ, ਜਿਹੜੇ ਪਿੰਡ 'ਚ ਮੈਂ ਲੇਟੈਸਟ ਆਰਡਰ ਕੀਤੀ ਜੇ ਮੇਰੇ ਕੋਲ ਆਊਗੀ ਤਾਂ ਉਹ ਸਾਨੂੰ ਉਸ 'ਚ ਪਾਉਣੀ ਪੈਂਦੀ ਹੈ।
ਵੈਰੀਫਿਕੇਸ਼ਨ ਥਾਣੇ 'ਚ ਪਈ ਆ ਸਰ, ਵੈਰੀਫਿਕੇਸ਼ਨ।
ਮੈਡਮ ਡਿਪਟੀ।
ਹਾਂ, ਵੈਰੀਫਿਕੇਸ਼ਨ।
ਮੈਨੂੰ ਨਹੀਂ ਪਤਾ ਜੀ, ਅਗਲੇ ਦੋ ਦਿਨਾਂ ਵਿੱਚ ਮੈਡਮ ਇਹਨਾਂ ਕੋਲ ਜਾਂ ਤੁਹਾਡੇ ਕੋਲ ਹੈ। ਪਰਸੋਂ ਤੁਹਾਡੇ ਚੌਕੀਦਾਰ ਲੱਗ
ਜੀ ਸਰ।
ਇੱਕ ਮਿਹਰ ਸਿੰਘ ਨੇ ਜੀ ਸਾਡੇ ਬਹੁਤ ਵਧੀਆ ਨਸ਼ੇ ਨੁਸ਼ੇ ਸਾਰੇ ਬੰਦ ਕਰਾਤੇ ਲੋਕਾਂ ਦੇ।
ਵਧੀਆ ਸਰ, ਇਹ ਮੇਹਰ ਸਿੰਘ ਜੀ ਨਾਲ ਸਰ ਆਜੋ।
ਆ ਗੋਲੀਆਂ ਗਾਲੀਆਂ ਵਾਲਿਆਂ ਨੂੰ ਚੱਕ ਦੇ ਕੇ ਚੱਕ ਲੈਂਦੇ।
ਸਰ, ਇੱਕ ਕਪਿਆਲ ਵੀ ਸਰ, ਇੱਕ ਅਸੀਂ ਬੇਨਤੀ ਹੈ ਤੁਹਾਨੂੰ, ਇਹਨਾਂ ਨੂੰ ਸਰ ਮੇਹਰ ਸਿੰਘ ਜੀ ਨੂੰ ਸਰ, ਪੰਚਾਇਤ ਵੱਲੋਂ ਜੀ।
ਇੱਕ ਆਹ ਸਾਡੀ ਬੇਨਤੀ ਹੋ ਰਹੀ।
ਆਓ ਜੀ।
ਆਜੋ ਮੇਹਰ ਸਿੰਘ ਜੀ।
ਬਹੁਤ ਇਹਨਾਂ ਦਾ ਧੰਨਵਾਦ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੇ ਬਜ਼ੁਰਗਾਂ ਨੂੰ ਬੇਨਤੀ ਹੈ, ਹੇਠਾਂ ਬੈਠੋ, ਮਾਈਆਂ ਵੀ ਬੈਠੀਆਂ ਨੇ, ਜਿਹੜੇ ਖੜੇ ਹੋ ਗਏ ਉਸ
ਕੋਈ ਕੰਮ ਨਹੀਂ ਬਣਦਾ, ਗੇੜੇ ਮਾਰ ਮਾਰ।
ਦਿੱਕਤ ਕੀ ਹੈ ਜੀ?
ਪਟਵਾਰੀ ਐਡੀਸ਼ਨਲ ਹੈ ਨਾ?
ਹਾਂਜੀ।
ਐਡੀਸ਼ਨਲ ਚਾਰਜ ਹੈ ਪਟਵਾਰੀ ਕੋਲ।
ਹਾਂ ਜੀ, ਆਹ ਸਾਰੇ ਪਿੰਡ ਦਾ ਚਾਰਜ ਹੈ ਜੀ। ਸਾਡਾ ਤਾਂ ਕੁਝ ਨਹੀਂ ਬਣਦਾ, ਅਸੀਂ ਤਾਂ ਗੇੜੇ ਮਾਰ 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 ਥੱਕ ਗਏ।
ਮੇਰੀ ਬੇਨਤੀ ਹੈ ਡੀਕਰੀ ਭਾਈ, ਸਾਡਾ ਸੂਚਾ ਮਾੜੀ ਦਾ ਬਹੁਤ ਬੁਰਾ ਹਾਲ ਹੈ ਸਾਡਾ ਜੀ, ਸਾਰੇ ਪਤਾ ਲੱਗਾ ਜੀ ਮਾੜੀ ਦਾ।
ਮਾੜੀ ਤੇ ਜਾਂਦੇ।